ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਇਹਦੇ ਨਾਲ ਹੀ ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਡਰਿੰਕਸ ਹੈਗੀਆਂ, ਐਸੇ ਫਰੂਟਸ ਹੈਗੇ ਜਿਹੜੇ ਅਸੀਂ ਖਾਣਾ ਚਾਹੁੰਦੇ ਹਾਂ, ਲੇਕਿਨ ਡਰਦੇ ਵੀ ਹਾਂ ਕਿਤੇ ਸਾਨੂੰ weight gain ਤਾਂ ਨਹੀਂ ਹੋ ਜਾਏਗਾ, ਕਿਤੇ ਸ਼ੂਗਰ ਲੈਵਲ ਤਾਂ ਨਹੀਂ ਵੱਧ ਜਾਏਗੀ। ਤਾਂ ਜਿਵੇਂ ਕਿ ਆਮ ਪੰਨਾ ਹੈ, ਲੱਸੀ ਹੈ ਮਿੱਠੇ ਵਾਲੀ, ਅੱਜਕੱਲ੍ਹ ਇਹ ਚੀਜ਼ਾਂ ਪੀਣ ਦਾ ਮਨ ਕਰਦਾ ਹੈ, ਲੇਕਿਨ ਇਹ ਚੀਜ਼ਾਂ ਦੀ ਜਿਹੜੀ craving ਹੁੰਦੀ ਹੈ, ਮਿੱਠੇ ਦੀ craving ਹੁੰਦੀ ਹੈ, ਜ਼ਿਆਦਾ ਖਾਣ ਦੀ craving ਹੁੰਦੀ ਹੈ, ਤੁਹਾਡੇ weight ਔਰ ਵੇਸਟ ਦੋਨਾਂ ਨੂੰ ਵਧਾ ਸਕਦੀ ਹੈ। ਅੱਜ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਤੁਹਾਨੂੰ ਸੁਝਾਉਣ ਵਾਲੀ ਹਾਂ ਕੁਝ ਐਸੇ ਖਾਣਿਆਂ ਬਾਰੇ ਜਿਹੜੇ ਕਿ ਤੁਹਾਡੇ ਮਿੱਠੇ ਦੀਆਂ ਕ੍ਰੇਵਿੰਗਸ ਜਾਂ ਜਿਹੜੀ ਮਿੱਠਾ ਖਾਣ ਦੀ ਤੁਹਾਡੀ ਇੱਛਾ ਹੁੰਦੀ ਹੈ, ਉਹਨੂੰ ਘੱਟ ਕਰਨ ਦੇ ਵਿੱਚ ਤੁਹਾਡੀ ਮਦਦ ਕਰਨਗੇ। ਸਭ ਤੋਂ ਪਹਿਲਾਂ ਆਮਲਾ। ਅੱਜ ਕੱਲ੍ਹ ਆਮਲਾ ਤੁਹਾਨੂੰ ਮਿਲ ਰਿਹਾ ਹੈ, ਤੁਸੀਂ ਆਮਲੇ ਨੂੰ ਡਰਾਈ ਕਰਕੇ ਰੱਖ ਸਕਦੇ ਹੋ। ਜਦੋਂ ਵੀ ਤੁਹਾਨੂੰ ਲੱਗੇ ਕੋਈ ਵੀ ਮਿੱਠਾ ਖਾਣ ਦੀ ਚੀਜ਼ ਤੁਹਾਡਾ ਮਨ ਕਰ ਰਿਹਾ ਹੈ, ਤਾਂ ਤੁਸੀਂ ਥੋੜ੍ਹਾ ਜਿਹਾ ਆਮਲੇ ਦੀਆਂ ਖੁਦ ਦੀਆਂ ਬਣਾਈਆਂ ਹੋਈਆਂ ਕੈਂਡੀਜ਼ ਖਾ ਸਕਦੇ ਹੋ। ਇਸ ਤੋਂ ਇਲਾਵਾ apple cider vinegar, apple cider vinegar ਇੱਕ ਐਸੀ ਚੀਜ਼ ਹੈ ਜਿਹੜੀ ਕਿ ਨਾ ਸਿਰਫ ਤੁਹਾਨੂੰ weight loss ਦੇ ਵਿੱਚ ਹੈਲਪ ਕਰਦੀ ਹੈ, ਲੇਕਿਨ ਜੇ ਤੁਹਾਡੇ metabolism ਨੂੰ ਇਹ ਫਾਸਟ ਕਰਦੀ ਹੈ ਔਰ ਤੁਹਾਡੀਆਂ ਜਿਹੜੀਆਂ hunger cravings ਹੈਗੀਆਂ ਜਾਂ ਜੋ ਵੀ ਤੁਹਾਡੀ ਐਕਸਟਰਾ ਖਾਣ ਦੀ ਇੱਛਾ ਹੁੰਦੀ ਹੈ, ਉਹਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੀ ਹੈ। ਹੁਣ ਪੀਣੇ ਕਿਵੇਂ ਹੈ ਤੁਸੀਂ apple cider vinegar? ਤੁਸੀਂ ਸਵੇਰੇ ਖਾਲੀ ਪੇਟ ਦਸ ਐਮ ਐਲ ਯਾਨੀ ਕਿ ਦੋ ਚਮਚ, ਛੋਟੇ ਚਮਚ apple cider vinegar ਇੱਕ ਗਿਲਾਸ ਪਾਣੀ ਦੇ ਵਿੱਚ ਸੋ ਉਹਨੂੰ ਤੁਸੀਂ ਲੈ ਸਕਦੇ ਹੋ। ਔਰ ਪਲੀਜ਼ ਮੇਰੀ ਇਹ ਹਦਾਇਤ ਹਮੇਸ਼ਾ ਯਾਦ ਰੱਖਣਾ ਕਿ apple cider vinegar ਨੂੰ ਤੁਸੀਂ ਕਦੇ ਵੀ ਅਨਡਾਇਲਿਊਟਡ ਨਹੀਂ ਲੈਣਾ, ਉਹਨੂੰ ਹਮੇਸ਼ਾ ਪਾਣੀ ਦੇ ਵਿੱਚ ਪਾ ਕੇ ਹੀ ਲੈਣਾ ਹੈ। ਇਸ ਤੋਂ ਬਾਅਦ ਜੇ ਤੁਸੀਂ ਆਪਣੀ ਡਾਈਟ ਦੇ ਵਿੱਚ ਹਰ ਰੋਜ਼ ਦੋ ਕਟੋਰੀਆਂ ਦਹੀਂ ਦੀਆਂ ਸ਼ਾਮਿਲ ਕਰੋ, ਉਹ ਤੁਹਾਨੂੰ ਇਹਨਾਂ ਕ੍ਰੇਵਿੰਗਸ ਤੋਂ ਦੂਰ ਰੱਖਣ ਦੇ ਵਿੱਚ ਹੈਲਪ ਕਰ ਸਕਦੀਆਂ। ਜਦੋਂ ਵੀ ਮਿੱਠਾ ਖਾਣ ਦੀ ਕੁਛ ਇੱਛਾ ਹੋਵੇ, ਤੁਸੀਂ ਲੋ ਫੈਟ ਦਹੀਂ ਲਓ, ਉਹਦੇ ਵਿੱਚ ਤੁਸੀਂ ਅਨਾਰ ਪਾ ਸਕਦੇ ਹੋ, ਪਪੀਤਾ ਪਾ ਸਕਦੇ ਹੋ, ਕ੍ਰੈਨਬੈਰੀਜ਼ ਪਾ ਸਕਦੇ ਹੋ, ਕੋਈ ਵੀ ਤੁਸੀਂ ਅਨਾਰ ਪਾ ਸਕਦੇ ਹੋ, ਕੋਈ ਸੀਡਸ ਪਾ ਸਕਦੇ ਹੋ, ਜੋ ਵੀ ਚੀਜ਼ ਤੁਹਾਨੂੰ ਅੱਛੀ ਲੱਗਦੀ ਹੈ ਤੁਸੀਂ ਦਹੀਂ ਖਾ ਸਕਦੇ ਹੋ। ਸ਼ਾਮ ਦਾ ਟਾਈਮ ਬੜਾ ਖਤਰਨਾਕ ਹੁੰਦਾ ਹੈ, ਦਿਨ ਵੇਲੇ ਤਾਂ ਲੰਘ ਜਾਂਦਾ ਹੈ, ਲੇਕਿਨ ਸ਼ਾਮ ਨੂੰ ਜਦੋਂ ਅਸੀਂ ਸਾਰੇ ਜਣੇ ਘਰ ਇਕੱਠੇ ਹੁੰਦੇ ਹਾਂ ਤਾਂ ਕੁਝ ਖਾਣ ਦਾ ਮਨ ਕਰਦਾ ਹੈ, ਤਾਂ ਉਸ ਟਾਈਮ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸੀਡਸ ਖਾਓ। ਸੀਡਸ ਯਾਨੀ ਕਿ ਜਿਵੇਂ ਵਾਟਰਮੈਲਨ ਸੀਡਸ ਹੈ, ਪੰਪਕਿਨ ਸੀਡਸ ਹੈ, ਸਨਫਲਾਵਰ ਸੀਡਸ ਹੈ, ਤੁਸੀਂ ਵੀਹ ਗ੍ਰਾਮ ਯਾਨੀ ਕਿ ਦੋ ਵੱਡੇ ਚਮਚ ਤੁਸੀਂ ਸੀਡਸ ਖਾਓ। ਇਹਦੇ ਨਾਲ ਤੁਹਾਨੂੰ ਹੈਲਦੀ ਓਮੇਗਾ ਥ੍ਰੀ ਔਰ ਛੇ ਫੈਟਸ ਤਾਂ ਮਿਲਣਗੇ ਹੀ, ਲੇਕਿਨ ਤੁਹਾਡੀਆਂ ਜਿਹੜੀਆਂ hunger ਪੈਂਗਸ ਹੈ ਉਹ ਵੀ ਸ਼ਾਂਤ ਹੋ ਜਾਣਗੀਆਂ। ਇਸ ਤੋਂ ਬਾਅਦ ਤੁਸੀਂ ਇੱਕ ਚਮਚ ਚੀਆ ਸੀਡਸ ਲਓ, ਉਹਨੂੰ ਇੱਕ ਗਿਲਾਸ ਪਾਣੀ ਦੇ ਵਿੱਚ ਸੋਕ ਕਰੋ, because chia seeds ਆਪਣੇ ਤੋਂ ਦਸ ਗੁਣਾ ਪਾਣੀ ਸੋਕ ਕਰ ਲੈਂਦੇ ਆ, ਇਹ ਫੁੱਲ ਜਾਂਦੇ ਆ। ਸੋ ਤੁਸੀਂ ਜਦੋਂ ਇਹਨਾਂ ਨੂੰ ਲੈਂਦੇ ਹੋ ਤਾਂ ਇਹ ਤੁਹਾਡੇ ਪੇਟ ਵਿੱਚ ਕਾਫੀ ਸਮੇਂ ਤੱਕ ਰਹਿੰਦੇ ਆ, ਇਹ ਕਾਫੀ ਫਿਲਿੰਗ ਹੁੰਦੇ ਆ ਔਰ ਤੁਹਾਨੂੰ ਨਾ ਸਿਰਫ hunger ਪੈਂਗਸ ਤੋਂ ਦੂਰ ਲੈ ਜਾਂਦੇ ਆ, ਬਾਰ-ਬਾਰ ਖਾਣ ਦੀ ਇੱਛਾ ਨੂੰ ਘੱਟ ਕਰਦੇ ਆ, ਲੇਕਿਨ ਤੁਹਾਡੇ ਬੈਲੀ ਫੈਟ ਤੇ ਵੀ ਇਹ ਕੰਮ ਕਰਕੇ ਤੁਹਾਨੂੰ ਬੈਨੀਫਿਟ ਦੇ ਸਕਦੇ ਆ।
ਇਸ ਤੋਂ ਇਲਾਵਾ ਜੇ ਤੁਸੀਂ ਤੁਹਾਨੂੰ ਬਾਰ-ਬਾਰ ਭੁੱਖ ਲੱਗਦੀ ਹੈ, ਇੱਕ ਛੋਟਾ ਜਿਹਾ ਟਿਪ ਦੇਣਾ ਚਾਹਾਂਗੀ। ਤੁਸੀਂ ਕੀ ਕਰੋ, ਤੁਸੀਂ ਇੱਕ ਗਿਲਾਸ ਪਾਣੀ ਦੇ ਵਿੱਚ ਥੋੜਾ ਜਿਹਾ ਜੀਰਾ ਸੋਕ ਕਰੋ ਔਰ ਦੋ ਚੁਟਕੀਆਂ ਉਹਦੇ ਵਿੱਚ dalchini ਪਾਊਡਰ ਦੀਆਂ ਪਾਓ। ਰਾਤ ਨੂੰ ਉਹਨੂੰ ਸੋਕ ਕਰਕੇ ਰੱਖੋ ਔਰ ਸਵੇਰੇ ਉਹਨੂੰ ਤੁਸੀਂ ਇੱਕ ਜਾਂ ਦੋ ਮਿੰਟ ਗਰਮ ਕਰਕੇ ਗੈਸ ਤੇ ਉਹਨੂੰ ਛਾਣ ਕੇ ਖਾਲੀ ਪੇਟ ਪੀਓ। ਇਹਦੇ ਨਾਲ ਤੁਹਾਡਾ metabolism ਫਾਸਟ ਹੋਏਗਾ। cinnamon ਦੇ ਵਿੱਚ ਐਪੀਟਾਈਟ ਰਿਡਿਊਸਿੰਗ ਪ੍ਰੋਪਰਟੀਆਂ ਹੁੰਦੀਆਂ, ਜੇ ਸਹੀ ਢੰਗ ਨਾਲ ਲਿਆ ਜਾਵੇ ਤਾਂ ਇਹ ਤੁਹਾਡੇ ਜਿਹੜੀਆਂ food cravings ਹੈਗੀਆਂ ਉਹਨਾਂ ਨੂੰ ਘੱਟ ਕਰਨ ਦੇ ਵਿੱਚ ਮਦਦ ਦੇ ਸਕਦੇ ਆ। ਸਵੇਰੇ ਤੁਸੀਂ ਕਿਚਨ ਵਿੱਚ ਜਾਂਦੇ ਹੋ, ਲੇਕਿਨ ਤੁਹਾਨੂੰ ਇਹ ਵੀ ਪਤਾ ਹੈ ਕਿ ਦਿਨ ਦੇ ਵਿੱਚ ਤੁਹਾਨੂੰ ਬਾਰ-ਬਾਰ ਭੁੱਖ ਲੱਗਦੀ ਹੈ। ਤੁਸੀਂ ਕੀ ਕਰੋ, ਤੁਸੀਂ ਆਪਣੇ ਵਾਸਤੇ ਥੋੜੀ ਜਿਹੀ ਦਾਲ ਐਕਸਟਰਾ ਬਣਾ ਸਕਦੇ ਹੋ, ਘੀਆ ਦੀ ਸਬਜ਼ੀ ਐਕਸਟਰਾ ਬਣਾ ਕੇ ਰੱਖ ਸਕਦੇ ਹੋ, ਤਾਂ ਕਿ ਜਦੋਂ ਵੀ ਤੁਹਾਨੂੰ ਭੁੱਖ ਲੱਗੇ ਤਾਂ it is better to have those things ਜਿਹੜੀਆਂ ਕਿ ਤੁਹਾਡੀ health ਵਾਸਤੇ ਅੱਛੀਆਂ ਹੈ ਔਰ ਤੁਹਾਨੂੰ ਜ਼ਿਆਦਾ ਕਾਰਬਸ ਨਹੀਂ ਵੀ ਦਿੰਦੀਆਂ। ਤੁਸੀਂ ਜਦੋਂ ਵੀ, ਸਾਰੀਆਂ ਹਾਊਸ ਵਾਈਫਸ, ਮੈਨੂੰ ਪਤਾ ਹੈ ਕਿ ਕਿੰਨਾ ਬਿਜ਼ੀ ਸਕੇਜੂਲ ਹੈ, ਬੱਚੇ ਘਰ 'ਚ ਹੈਗੇ ਆ, ਬਾਰ-ਬਾਰ ਖਾਣਾ ਬਣਾਉਣਾ ਪੈਂਦਾ, ਆਪਣੇ ਆਪ ਨੂੰ ਤੁਸੀਂ ਇਗਨੋਰ ਕਰ ਦਿੰਦੇ ਹੋ, ਜੋ ਆਉਂਦਾ ਹੈ ਤੁਸੀਂ ਖਾ ਲੈਂਦੇ ਹੋ। ਤਾਂ ਤੁਹਾਨੂੰ ਇਹ ਹਿਦਾਇਤ ਹੈ ਕਿ ਜਦੋਂ ਤੁਸੀਂ ਸਵੇਰੇ ਕਿਚਨ 'ਚ ਜਾਂਦੇ ਹੋ, ਆਪਣੇ ਵਾਸਤੇ ਇੱਕ ਜਾਂ ਦੋ ਚੀਜ਼ਾਂ ਤੁਸੀਂ ਬਣਾ ਕੇ ਰੱਖੋ। ਜੇ ਤੁਹਾਡੇ ਕੋਲ ਇੰਨਾ ਵੀ ਟਾਈਮ ਨਹੀਂ ਹੈ ਤਾਂ ਤੁਸੀਂ ਬਲੈਕ ਚਨੇ ਬੋਇਲ ਕਰਕੇ ਹਮੇਸ਼ਾ ਫ੍ਰਿਜ ਵਿੱਚ ਰੱਖੋ। ਤੁਹਾਨੂੰ ਜਦੋਂ ਵੀ ਲੱਗੇ ਕਿ ਤੁਹਾਨੂੰ hunger ਪੈਂਗ ਹੋ ਰਹੀ ਹੈ ਤਾਂ ਤੁਸੀਂ ਫ੍ਰਿਜ ਦੇ ਵਿੱਚੋਂ ਚਨੇ ਕੱਢ ਕੇ ਉਹਨਾਂ ਨੂੰ ਜ਼ੀਰੇ ਦਾ ਤੜਕਾ ਲਗਾ ਕੇ ਖਾ ਸਕਦੇ ਹੋ। ਉਹਦੇ ਵਿੱਚ ਖੀਰਾ, ਟਮਾਟਰ, ਪਿਆਜ਼ ਪਾ ਕੇ ਵੀ ਖਾ ਸਕਦੇ ਹੋ। ਅੱਜ ਕੱਲ੍ਹ ਸਪਰਾਊਟਸ ਬਹੁਤ ਅੱਛੇ ਬਣ ਜਾਂਦੇ ਆ, ਵੈਦਰ ਬਹੁਤ ਅੱਛਾ ਹੈ, ਤੁਸੀਂ ਆਪਣੇ ਫ੍ਰਿਜ ਦੇ ਵਿੱਚ ਹਮੇਸ਼ਾ ਸਪਰਾਊਟਸ ਰੱਖੋ। ਜੇ ਤੁਹਾਡਾ ਕੁਝ ਮਿੱਠਾ ਖਾਣ ਦਾ ਮਨ ਕਰ ਰਿਹਾ, ਤੁਸੀਂ ਡਾਰਕ ਚਾਕਲੇਟ ਲਿਆ ਕੇ ਰੱਖੋ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚਾਕਲੇਟਸ ਹੈਗੀਆਂ ਜਿਨ੍ਹਾਂ ਦੇ ਵਿੱਚ stevia as a sugar base ਪਾਈ ਜਾਂਦੀ ਹੈ, ਜਿਹੜਾ ਕਿ ਤੁਹਾਡੀ ਕੈਲਰੀਜ਼ ਐਡ ਨਹੀਂ ਕਰਦਾ, ਤੁਹਾਡੇ ਲਈ ਬੈਨੀਫੀਸ਼ੀਅਲ ਵੀ ਹੁੰਦਾ ਹੈ ਔਰ ਉਹ ਤੁਹਾਡੇ ਟੇਸਟ ਬਡਸ ਨੂੰ ਵੀ ਸ਼ਾਂਤ ਕਰਦਾ ਹੈ। ਸੋ ਇਹਦੇ ਇਲਾਵਾ ਇੱਕ ਸਭ ਤੋਂ ਜ਼ਰੂਰੀ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਪ੍ਰੋਟੀਨ ਜੇ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਨਹੀਂ ਕਰਦੇ, ਉਹਦੇ ਨਾਲ ਵੀ ਤੁਹਾਨੂੰ ਬਾਰ-ਬਾਰ hunger ਪੈਂਗਸ ਹੁੰਦੀਆਂ। ਸੋ ਜਿਹੜੀ ਮੈਂ ਦਾਲ ਦੱਸੀ ਹੈ, ਚਨੇ ਦੱਸੇ ਹੈ, ਸਪਰਾਊਟਸ ਦੱਸੇ ਹੈ, ਤੁਸੀਂ ਐਗ ਵਾਈਟਸ ਖਾ ਸਕਦੇ ਹੋ, ਟੋਫੂ ਖਾ ਸਕਦੇ ਹੋ, ਲੋ ਫੈਟ ਪਨੀਰ ਖਾ ਸਕਦੇ ਹੋ, ਜਿਹਦੇ ਨਾਲ ਤੁਹਾਡੀ ਬਾਡੀ ਨੂੰ ਹੈਲਦੀ ਪ੍ਰੋਟੀਨਸ ਮਿਲਣਗੇ, ਤੁਹਾਡਾ ਮਸਲ ਮਾਸ ਇਨਕਰੀਜ਼ ਹੋਏਗਾ, ਫੈਟ ਪਰਸੈਂਟੇਜ ਡਿਕਰੀਜ਼ ਹੋਏਗੀ। Last but not the least, ਜੇ ਤੁਸੀਂ ਸਹੀ ਮਾਤਰਾ ਵਿੱਚ ਪਾਣੀ ਨਹੀਂ ਪੀਂਦੇ, nothing is going to help you, ਕਿਉਂਕਿ ਪਾਣੀ ਹੀ ਇੱਕ ਐਸਾ ਮਾਧਿਅਮ ਹੈ ਜਿਹੜਾ ਕਿ ਤੁਹਾਡੀ ਬਾਡੀ ਚੋਂ ਟੌਕਸਿਨਸ ਕੱਢਦਾ ਹੈ, ਤੁਹਾਨੂੰ ਫੁੱਲ ਰੱਖਣ ਵਿੱਚ ਮਦਦ ਕਰਦਾ ਹੈ ਔਰ ਜ਼ਿਆਦਾ ਐਨਰਜੈਟਿਕ ਰੱਖਦਾ ਹੈ। ਸੋ ਫਰੈਂਡਸ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਇਨਫੋਰਮੇਸ਼ਨ ਤੁਹਾਡੇ ਕਿਸੇ ਫਰੈਂਡ ਦੇ ਕੰਮ ਆ ਸਕਦੀ ਹੈ, ਕਿਸੇ ਰਿਸ਼ਤੇਦਾਰ ਨੂੰ ਇਸ ਜਾਣਕਾਰੀ ਦੀ ਲੋੜ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਤੇ ਹੁਣ ਡਾਈਟੀਸ਼ੀਅਨ ਪੱਲਵੀ ਜੱਸਲ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ।